ਪੰਜਾਬੀਆਂ ਬਾਰੇ ਕਿਹਾ ਜਾਂਦਾ, ਜਿੱਥੇ ਜਾਣ ਪੰਜਾਬੀ ਆਪਣਾ ਦੇਸ਼ ਵਸਾ ਲੈਂਦੇ। ਪੰਜਾਬੀਆਂ ਦੀ ਖਾਸੀਅਤ, ਪੰਜਾਬੀ ਦਲੇਰ, ਮੋਹ ਭਿੱਜੇ ਤੇ ਮਿਹਨਤੀ ਵੀ ਹੈ। ਜਿੱਥੇ ਵੀ ਪੰਜਾਬੀ ਜਾਂਦੇ, ਉਹ ਹਰ ਇੱਕ ਨੂੰ ਆਪਣੇ ਪਿਆਰ ਨਾਲ ਕੀਲ ਲੈਂਦੇ। ਦੁਨੀਆ ਦੇ ਮਸ਼ਹੂਰ ਗਾਇਕ, ਪੰਜਾਬ ਦਾ ਪੁੱਤ ਦਿਲਜੀਤ ਦੁਸਾਂਝ ਵੀ ਪੰਜਾਬ ਦੀ ਮਿੱਟੀ ਨਾਲ ਰੰਗਿਆ ਕਲਾਕਾਰ। ਦਿਲਜੀਤ ਨੇ ਸਾਰੀ ਦੁਨੀਆ ਨੂੰ ਆਪਣੇ ਸੁਰੀਲੇ ਤੇ ਜੋਸ਼ੀਲੇ ਸੰਗੀਤ ਦੇ ਨਾਲ ਕੀਲ ਰੱਖਿਆ। ਪਿਛਲੇ ਦਿਨੀਂ ਕੈਨੇਡਾ ਦੇ ਵਿੱਚ ਇੱਕ ਹੋਏ ਦਿਲਜੀਤ ਸ਼ੋਅ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਟਰੂਡੋ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਟੇਜ ਦੇ ਉੱਤੇ ਮਿਲਣ ਆਏ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।